ਆਹ ਦੇਖ ਲਓ ਬਾਈ, ਭੈਣ ਚੋ ਦੱਲਿਆਂ ਨੇ ਉਹੀ ਕੰਮ ਕਰਤਾ ਯਾਰ। 4 ਸਾਲ ਦਾ ਮੁੰਡਾ ਪੈਂਟ ਨਾਲ ਫਾਹਾ ਦੇ ਕੇ ਮਾਰਤਾ ਪ੍ਰਵਾਸੀਆਂ ਨੇ ਬਲਾਤਕਾਰ ਕਰਕੇ ਯਾਰ। ਹੁਣ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਆ ਭੈਣ ਦਾ ਦੁੱਖ ਦਰਦ ਦੇਖੋ ਯਾਰ, ਰੋਂਦੀ ਦਾ ਝੱਲਿਆ ਨਹੀਂ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾਇਓ। ਜਿਨ੍ਹਾਂ ਦੀਆਂ ਤੁਸੀਂ ਵੋਟਾਂ ਬਣਾ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਇੱਥੇ ਪ੍ਰਵਾਸ ਲਿਆ ਕੇ ਵਸਾ ਰਹੇ ਹੋ, ਇਹ ਸਾਲੇ ਸਾਡੇ ਜੜ੍ਹਾਂ ਦੇ ਵਿੱਚ ਬੈਰੀ ਬਣ ਕੇ ਬੈਠੇ ਹੋਏ ਆ। ਇੱਕ ਪ੍ਰਵਾਸੀ ਨੇ 4 ਸਾਲ ਦਾ ਮੁੰਡਾ ਮਾਰਤਾ ਬਲਾਤਕਾਰ ਕਰਕੇ। ਤੁਸੀਂ ਕਮੈਂਟਾਂ ਵਿੱਚ ਇੱਕ ਗੱਲ ਜ਼ਰੂਰ ਦੱਸ ਕੇ ਜਾਇਓ ਯਾਰ, ਇਹੋ ਜਿਹੇ ਦੱਲੇ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ? ਇਹੋ ਜਿਹੇ ਬੰਦੇ ਨੂੰ ਮੇਰੇ ਹਿਸਾਬ ਨਾਲ ਤਾਂ ਫਾਂਸੀ ਹੋਣੀ ਚਾਹੀਦੀ ਆ ਯਾਰ। ਕਮਾਲ ਕਰਦੇ ਹੋ, ਇੱਕ ਕੱਲਾ ਕੱਲਾ ਮਾਂ ਦਾ ਪੁੱਤ ਮਾਰਤਾ 4 ਸਾਲ ਦਾ ਬਲਾਤਕਾਰ ਕਰਕੇ, ਉਹ ਵੀ ਯਾਰ, ਉਹ ਵੀ ਮੁੰਡਾ ਯਾਰ। ਤੁਸੀਂ ਇਹ ਦੇਖੋ, ਮੁੰਡਾ ਹੋਵੇ ਜਾਂ ਕੁੜੀ ਹੋਵੇ ਯਾਰ, 4 ਸਾਲ ਦੇ ਨਾਬਾਲਗ ਬੱਚੇ ਨਾਲ ਕੋਈ ਦੁਸ਼ਕਰਮ ਕਰਦੇ ਨੂੰ ਸਾਲੇ ਨੂੰ ਇਹਨੂੰ ਉਹ ਨਹੀਂ ਆਈ ਯਾਰ। ਹੁਣ ਕੁਛ ਮਰਜ਼ੀ ਕਰੀ ਜਾਓ ਪੰਜਾਬੀਓ, ਤੁਹਾਡੇ ਹੱਥਾਂ ਬਸ ਕੁਝ ਨਹੀਂ ਰਹਿ ਗਿਆ, ਕੁਝ ਨਹੀਂ ਰਹਿ ਗਿਆ ਯਾਰ। ਵੀਡੀਓ ਨੂੰ ਜਿੰਨਾ ਸ਼ੇਅਰ ਕਰ ਸਕਦੇ ਹੋ ਕਰ ਦਿਓ। ਪੰਜਾਬ ਦੇ ਵਿੱਚ ਜਿੱਥੇ ਵੀ ਇਹ ਬਹਿੰਦੇ ਆ, ਇਹਨਾਂ ਨੂੰ ਕੋਈ ਕਮਰਾ ਨਾ ਦੇਵੇ, ਕੋਈ ਕਿਰਾਏ ਤੇ ਨਾ ਰੱਖੇ। ਜਿਹੜੇ ਆਪਦੇ ਘਰੇ ਪ੍ਰਾਹੁਣੇ ਬਣਾ ਕੇ ਬਹਾਉਂਦੇ ਆ, ਉਹਨਾਂ ਨੂੰ ਵੀ ਇਹ ਸੁਨੇਹਾ ਲਾ ਦਿਓ ਵੀ ਤੁਹਾਡੀਆਂ ਕੁੜੀਆਂ ਕੱਢ ਕੇ ਲੈ ਕੇ ਜਾਣਗੇ, ਤੁਹਾਡੇ ਜਮਾਈ ਬਣਨਗੇ ਇੱਕ ਦਿਨ ਇਹ, ਜਿਹੜੇ ਆਪਦੇ ਘਰਾਂ ਦੇ ਵਿੱਚ ਬਹਾਉਂਦੇ ਆ। ਸਾਲੇ ਦੱਲਿਓ, ਸਮਝ ਜੋ ਜੇ ਸਮਝਿਆ ਜਾਂਦਾ, ਨਹੀਂ ਤਾਂ ਇੱਕ ਉਹ ਦਿਨ ਦੂਰ ਨਹੀਂ ਜਿੱਦੇ ਤੁਹਾਡੇ ਘਰੇ ਤੁਹਾਡੇ ਜਮਾਈ ਬਣ ਕੇ ਬੈਠਣਗੇ ਇਹ। ਮੈਂ ਵੀਡੀਓ ਸ਼ੇਅਰ ਕਰਕੇ ਇਸੇ ਕਰਕੇ ਕਹਿਣਾ ਵੀ ਸ਼ੇਅਰ ਕਰ ਦਿਓ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਜਿਹੜੇ ਆਪਦੇ ਘਰਾਂ ਦੇ ਵਿੱਚ ਬਹਾਉਂਦੇ, ਆਪਦੇ ਕਮਰੇ ਦਿੰਦੇ ਆ ਕਿਰਾਏ ਉੱਤੇ। ਉਹਨਾਂ ਸਾਰਿਆਂ ਨੂੰ ਸਾਲਿਆਂ ਨੂੰ ਅੱਗ ਲਾ ਕੇ ਫੂਕੋ ਜਿਹੜੇ ਭੈਣ ਚੋ ਦੱਲੇ ਬੰਦੇ ਕਮਰੇ ਦਿੰਦੇ ਆ ਕਿਰਾਏ ਤੇ ਯਾਰ। ਇੱਕ 4 ਸਾਲ ਦਾ ਮਾਸੂਮ ਬੱਚਾ ਯਾਰ, ਹਜੇ ਫੁੱਲ ਖਿੜੇ ਹੀ ਸੀਗਾ ਯਾਰ, ਪਹਿਲਾਂ ਹੀ ਟਾਹਣੀ ਨਾਲੋਂ ਤੋੜਤਾ ਭੈਣ ਚੋਦਾਂ ਦੱਲਿਆਂ ਨੇ। ਹੁਣ ਜੇ ਮੈਂ ਗਾਲਾਂ ਕੱਢਦਾ ਫਿਰ ਮੈਨੂੰ ਚੰਗਾ ਮਾੜਾ ਆਖਣਗੇ। ਤੁਸੀਂ ਇੱਕ ਗੱਲ ਜ਼ਰੂਰ ਦੱਸ ਕੇ ਜਾਇਓ ਯਾਰ ਵੀ ਬੰਦੇ ਨੂੰ ਸਜ਼ਾ ਕੀ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ, ਇਹੋ ਜਿਹੇ ਬੰਦੇ ਜਿਹੜੇ ਨੇ ਜ਼ੁਲਮ ਕੀਤਾ, ਇਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਯਾਰ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ ਯਾਰ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾ ਦਿਓ। ਅੱਜ ਤੱਕ ਸਰਕਾਰ ਦਾ ਹਜੇ ਤੱਕ ਇੱਕ ਲਫ਼ਜ਼ ਵੀ ਨਹੀਂ ਆਇਆ ਵੀ ਬੱਚਾ ਮਰ ਗਿਆ ਯਾਰ, ਬੱਚਾ ਮਾਰਤਾ ਪ੍ਰਵਾਸੀਆਂ ਨੇ ਬਲਾਤਕਾਰ ਕਰਕੇ, ਉਹ ਵੀ ਯਾਰ ਦੇਖਿਆ ਨਹੀਂ ਜਾਂਦਾ ਸੀ ਬੱਚਾ ਲਹੂਓਂ ਲੁਹਾਨ, ਐਡਾ ਬੁਰਾ ਹਾਲਾਤ ਕੀਤੇ ਉਹ ਬੱਚੇ ਦੇ, ਐਡੇ ਦਾ ਭੈਣ ਚੋ ਕਸਾਈ ਵੀ ਨਹੀਂ ਕਰਦਾ ਯਾਰ, ਬੱਕਰਾ ਇੱਕ ਝਟਕੇ 'ਚ ਵੱਢ ਦਿੰਦਾ, ਇੰਨਾ ਤਾਂ ਧਸਕਾ ਧਸਕਾ ਕੇ ਕਸਾਈ ਵੀ ਨਹੀਂ ਮਾਰਦਾ ਕਿਸੇ ਜਾਨਵਰ ਨੂੰ ਯਾਰ, ਜਿੰਨਾ ਇਹਨਾਂ ਨੇ ਧਸਕਾ ਧਸਕਾ ਕੇ ਮਾਰਿਆ ਉਹ ਬੱਚਾ ਯਾਰ। ਕੀ ਕੀਤਾ ਜਾਵੇ ਪੰਜਾਬੀਓ, ਹੁਣ ਆਪਣੇ ਹੱਥ ਵੱਸ ਕੁਝ ਨਹੀਂ ਰਹਿ ਗਿਆ। ਜੇ ਅੱਜ ਏਕਾ ਨਾ ਕੀਤਾ ਨਾ, ਫਿਰ ਤੁਸੀਂ ਇੱਕ ਗੱਲ ਮੇਰੀ ਅੱਜ ਦੀ ਯਾਦ ਰੱਖਿਓ, ਤੁਸੀਂ ਇੱਥੇ ਗੁਲਾਮ ਹੋ ਕੇ ਰਹਿਣਾ, ਤੁਹਾਡੇ ਸਿਰ 'ਚ ਮੂਤਿਆ ਕਰਨਗੇ, ਤੁਹਾਡੀਆਂ ਪੱਗਾਂ ਲਾਹ ਕੇ ਤੁਹਾਡੀਆਂ ਕੁੜੀਆਂ ਦੇ ਗਲਾਂ ਦੇ ਵਿੱਚੋਂ ਚੁੰਨੀਆਂ ਲਾਹਿਆ ਕਰਨਗੇ। ਜੇ ਅੱਜ ਦੀ ਗੱਲ ਮੇਰੀ ਨਾ ਯਾਦ ਰੱਖਿਓ ਤੁਸੀਂ, ਅੱਜ ਦੀ ਗੱਲ ਜੇ ਮੇਰੀ ਨਾ ਤੁਸੀਂ ਕੱਲ ਨੂੰ ਯਾਦ ਕਰਿਓ ਯਾਰ। ਮੈਂ ਕਹਿੰਦਾ ਇਹਨਾਂ ਨੂੰ ਭੈਣ ਚੋਦਾਂ ਨੂੰ ਫਾਂਸੀ ਦਿਓ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਜਿਹੜੇ ਇਹੋ ਜਿਹੇ ਦੱਲੇ ਬੰਦੇ ਜਿੰਨੇ ਵੀ ਆ। ਮੈਂ ਨਾ ਯਾਰ, ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਪਰ ਅੱਗ ਲਾ ਕੇ ਫੂਕ ਦਿਓ ਇਹਨਾਂ ਨੂੰ ਜਿਹੜੇ ਇਹੋ ਜਿਹੇ ਕੰਮ ਕਰਦੇ ਆ। ਜਿਉਂਦਿਆਂ ਨੂੰ ਫਾਂਸੀ ਦਿਓ ਭੈਣ ਚੋਦਾਂ ਨੂੰ ਚੁਰਾਹੇ 'ਚ ਖੜਾ ਕੇ, ਜਿਹੜਾ ਇਹਨਾਂ ਨੂੰ ਪਤਾ ਲੱਗੇ ਯਾਰ ਵੀ ਸਾਲਾ ਅਸੀਂ ਗੁਨਾਹ ਕੀਤਾ, ਅਸੀਂ ਕੋਈ ਕ੍ਰਾਈਮ ਕੀਤਾ, ਸਾਨੂੰ ਤਾਂ ਫਾਂਸੀ ਦਿੱਤੀ ਗਈ ਆ। ਤੁਸੀਂ ਇਹ ਦੇਖੋ ਯਾਰ ਵੀ 4 ਸਾਲ ਦਾ ਬੱਚਾ ਨਹੀਂ ਸੇਫ, ਭੈਣ ਨਾ 18-18 ਸਾਲ ਦੀਆਂ, 15-15 ਸਾਲ ਦੀਆਂ ਕੁੜੀਆਂ ਕਿੱਥੋਂ ਸੇਫ ਹੋਣਗੀਆਂ?